ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਜੋਗ ਬਿਖੈ ਭੋਗ ਅਰ ਭੋਗ ਬਿਖੈ ਜੋਗ ਜਤ। ਗੁਰਮੁਖਿ ਪੰਥ ਜੋਗ ਭੋਗ ਸੈ ਅਤੀਤ ਹੈ। ਜੋਗ ਬਿਖੈ ਭੋਗ ਅਰ ਭੋਗ ਬਿਖੈ ਜੋਗ ਜਤ। ਗੁਰਮੁਖਿ ਪੰਥ ਜੋਗ ਭੋਗ ਸੈ ਅਤੀਤ ਹੈ। ਗਿਆਨ ਬਿਖੈ ਧਿਆਨ ਅਰ ਧਿਆਨ ਬਿਖੈ ਬੇਧੇ ਗਿਆਨ। ਗੁਰਮਤਿ ਗਤ ਗਿਆਨ ਧਿਆਨ ਕੈ ਅਜੀਤ ਹੈ। ਪ੍ਰੇਮ ਕੈ ਭਗਤ ਅਰ ਭਗਤ ਕੈ ਪ੍ਰੇਮ ਨੇਮ। ਅਲਖ ਭਗਤ ਪ੍ਰੇਮ ਗੁਰਮੁਖ ਰੀਤ ਹੈ। ਨਿਰਗੁਣ ਸਰਗੁਣ ਬਿਖੈ ਬਿਸਮ ਬਿਸਵਾਸ ਰਿੱਧੈ। ਬਿਸਮ ਬਿਸਵਾਸ ਪਾਰ ਪੂਰਨ ਪ੍ਰਤੀਤ ਹੈ। ਨਿਰਗੁਣ ਸਰਗੁਣ ਬਿਖੈ ਬਿਸਮ ਬਿਸਵਾਸ ਰਿੱਧੈ। ਬਿਸਮ ਬਿਸਵਾਸ ਪਾਰ ਪੂਰਨ ਪ੍ਰਤੀਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ 42 ਨੰਬਰ ਕਬਿੱਤ ਦੇ ਵਿੱਚ ਜੋ ਗੁਰਮੁਖ ਪੰਥ ਹੈ, ਇਹਦੀ ਉੱਚਤਾ ਨੂੰ, ਇਹਦੀ ਵਡਿਆਈ ਨੂੰ ਜਿਹੜਾ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਪੰਥ ਹੈ, ਇਹਨੂੰ ਭਾਈ ਗੁਰਦਾਸ ਜੀ ਨਿਰਮਲ ਪੰਥ ਕਹਿੰਦੇ ਨੇ। ਭੱਟ ਸਾਹਿਬਾਨ ਨੇ ਹੋਰ ਵਡਿਆਈ ਵਾਲੇ ਸ਼ਬਦ ਵਰਤਦਿਆਂ ਬਚਨ ਆਖੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਕਹਿੰਦੇ ਇਹ ਉੱਤਮ ਪੰਥ ਹੈ, ਸ੍ਰੇਸ਼ਟ ਪੰਥ ਹੈ, ਜਿਹਦੇ ਵਿੱਚ ਮਿਲ ਜਾਈਏ ਤੇ ਮੌਤ ਦਾ, ਜਮਾਂ ਦਾ ਭੈ ਖਤਮ ਹੋ ਜਾਂਦਾ ਹੈ। ਇਸ ਨਿਰਮਲ ਪੰਥ ਦੀ, ਉੱਤਮ ਪੰਥ ਦੀ, ਨਿਰਾਲੇ ਪੰਥ ਦੀ ਗੱਲ ਕਰਦਿਆਂ ਭਾਈ ਗੁਰਦਾਸ ਜੀ ਦੱਸਦੇ ਨੇ ਕਿ ਇਹ ਪੰਥ ਅੰਨ ਮੱਤਾਂ ਦੇ ਨਾਲੋਂ ਨਿਰਾਲਾ ਤੇ ਵੱਖਰਾ ਕਿਵੇਂ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਜੋਗ ਬਿਖੈ ਭੋਗ ਅਰ ਭੋਗ ਬਿਖੈ ਜੋਗ ਜਤ। ਭਾਰਤ ਵਰਸ਼ ਦੇ ਵਿੱਚ ਅਨੇਕ ਮੱਤਾਂ ਮਤਾਂਤਰਾਂ ਦੇ ਲੋਕ ਵਸਦੇ ਨੇ। ਜੋਗੀ ਨੇ, ਜੰਗਮ ਨੇ, ਸਰੇਵੜੇ ਨੇ, ਉਦਾਸੀ ਨੇ, ਤਿਆਗੀ ਨੇ, ਵੈਰਾਗੀ ਨੇ, ਬਹੁਤ ਕੁਝ ਹੈ, ਜੈਨੀ ਨੇ, ਬੋਧੀ ਨੇ, ਹੋਰ ਵੀ ਬਹੁਤ ਕੁਝ ਹੈ। ਇੱਥੋਂ ਤੱਕ ਕਿ ਜੋਗੀਆਂ ਦੇ ਆਪਣੇ ਅੱਗੇ 12 ਪੰਥ ਨੇ। ਸੋ ਇਸ ਤਰ੍ਹਾਂ ਬਹੁਤ ਸ਼੍ਰੇਣੀਆਂ ਦੇ ਵਿੱਚ ਭਾਰਤ ਵਰਸ਼ ਦਾ ਧਰਮ ਜਿਹੜਾ ਹੈ ਉਹ ਵੰਡਿਆ ਹੋਇਆ ਹੈ ਤੇ ਹਰ ਕੋਈ ਆਪਣੀ ਆਪਣੀ ਸ਼੍ਰੇਣੀ ਨੂੰ, ਆਪਣੇ ਆਪਣੇ ਪੰਥ ਨੂੰ ਕਹਿ ਲਓ ਕਿ ਦੂਸਰੇ ਦੇ ਨਾਲੋਂ ਉੱਤਮ, ਸ੍ਰੇਸ਼ਟ, ਨਿਰਾਲਾ, ਵੱਖਰਾ ਦੱਸਦਾ ਹੈ। ਭਾਰਤ ਵਰਸ਼ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਮਿਲ ਜਾਂਦੇ ਨੇ, ਸਾਧੂ, ਉਦਾਸੀ, ਸੰਨਿਆਸੀ, ਬੈਰਾਗੀ, ਤਿਆਗੀ, ਵੈਰਾਗੀ, ਨਾਗੇ, ਬੜਾ ਕੁਝ ਇੱਥੇ, ਜੰਗਮ, ਸਰੇਵੜੇ, ਕਈ ਤਰ੍ਹਾਂ ਦੇ ਲੋਕ ਜਿਹੜੇ ਕਈ ਸ਼੍ਰੇਣੀਆਂ ਦੇ ਲੋਕ ਧਰਮ ਦੇ ਨਾਂ ਤੇ ਵੱਖਰੇ ਵੱਖਰੇ ਭੇਖਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜੇ ਜੋਗ ਬਿਖੈ, ਜਿਹੜੇ ਜੋਗ ਦੇ ਵਿੱਚ ਲੱਗੇ ਹੋਏ ਨੇ, ਜੋਗ ਸਾਧਨਾ ਕਰਨ ਵਾਲੇ ਨੇ। ਜੋਗ ਦਾ ਅਰਥ ਹੁੰਦਾ ਵੈਸੇ ਜੁੜਨਾ, ਜਿਹਨੂੰ ਪਰਮਾਤਮਾ ਵਿੱਚ ਜੁੜਨ ਦੀ ਤੇ ਦੂਸਰਿਆਂ ਨੂੰ ਪਰਮਾਤਮਾ ਵਿੱਚ ਜੋੜਨ ਦੀ ਜੁਗਤ ਸਮਝ ਵਿੱਚ ਆ ਜਾਏ, ਉਹਨੂੰ ਜੋਗੀ ਮੰਨਦੇ ਨੇ। ਗੁਰੂ ਗ੍ਰੰਥ ਸਾਹਿਬ ਉਹਨੂੰ ਜੋਗੀ ਮੰਨਦੇ ਨੇ ਜਿਹੜਾ ਆਪ ਜੁੜ ਗਿਆ ਤੇ ਦੂਸਰਿਆਂ ਨੂੰ ਅਕਾਲ ਪੁਰਖ ਵਿੱਚ ਜੁੜਨ ਦੀ ਜੁਗਤ ਦੱਸ ਸਕਦਾ ਹੈ, ਕਿਵੇਂ ਉਹਦੇ ਵਿੱਚ ਜੁੜਨਾ ਹੈ। ਸਤਿਗੁਰੂ ਕਹਿੰਦੇ ਉਹ ਜੋਗੀ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਜੋਗੀ ਜੁਗਤ ਨਾ ਜਾਣੈ ਅੰਧ, ਕਿ ਜੋਗੀ ਨੇ ਪਰਮਾਤਮਾ ਵਿੱਚ ਜੁੜਨ ਦੀ ਜੁਗਤ ਨਹੀਂ ਸਮਝੀ, ਨਾ ਆਪ ਜੁੜਿਆ ਨਾ ਦੂਸਰਿਆਂ ਨੂੰ ਜੋੜ ਸਕਿਆ। ਰਹੋ ਵਿਚਾਰ। ਭਾਈ ਗੁਰਦਾਸ ਜੀ ਕਹਿੰਦੇ ਜੋਗ ਸਾਧਨਾ ਕਰਨ ਵਾਲੇ ਲੋਕ ਜਿਹੜੇ ਸੀ, ਉਹਨਾਂ ਦੀ ਸੁਰਤ ਕਿੱਥੇ ਜੁੜੀ ਹੋਈ ਹੈ? ਕਰ ਤੇ ਜੋਗ ਸਾਧਨਾ ਹੀ ਰਹੇ ਨੇ, ਪਰ ਭਾਈ ਗੁਰਦਾਸ ਜੀ ਕਹਿੰਦੇ ਜੋਗ ਬਿਖੈ, ਜੋਗ ਸਾਧਨਾ ਸੁਰਤ ਹੋਰ ਪਾਸੇ ਜੁੜੀ ਹੋਈ, ਕਰ ਜੋਗ ਸਾਧਨਾ ਰਹੇ ਨੇ। ਜੋਗ ਬਿਖੈ ਭੋਗ, ਸਰੀਰ ਜੋਗ ਸਾਧਨਾ ਵਿੱਚ ਲੱਗਾ ਹੋਇਆ ਹੈ, ਪਰ ਸੁਰਤ ਬਿਖੈ ਭੋਗ, ਸੁਰਤ ਦੇ ਵਿੱਚ ਭੋਗਾਂ ਦੀ ਚਾਹਨਾ ਵਸੀ ਹੋਈ ਹੈ ਕਿ ਜਿਵੇਂ ਸੰਸਾਰੀ ਲੋਕ ਸੁੱਖ ਆਨੰਦ ਦੇ ਜਿਹੜੇ ਸਾਧਨ ਨੇ ਉਹਨਾਂ ਵਿੱਚ ਜ਼ਿੰਦਗੀ ਬਸਰ ਕਰਦੇ ਨੇ, ਜੋਗ ਸਾਧਨਾ ਕਰਨ ਵਾਲੇ ਸਰੀਰ ਕਰਕੇ ਤੇ ਸਾਧਨਾ ਵਿੱਚ ਲੱਗੇ ਨੇ, ਪਰ ਮਨ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਦੀ ਸੁਰਤ ਭੋਗਾਂ ਵਿੱਚ ਜੁੜੀ ਰਹਿੰਦੀ ਹੈ ਕਿ ਆਹ ਵੀ ਭੋਗ ਲਈਏ, ਆਹ ਵੀ ਭੋਗ ਲਈਏ। ਭਾਈ ਗੁਰਦਾਸ ਜੀ ਕਹਿੰਦੇ ਨੇ ਜੋਗ ਬਿਖੈ ਭੋਗ, ਜਿੱਥੇ ਜੋਗ ਸਾਧਨਾ ਕਰਨ ਵਾਲੇ ਲੋਕ ਨੇ ਉਹਨਾਂ ਦੇ ਅੰਦਰ ਭੋਗਾਂ ਦੀ ਚਾਹਨਾ ਵਸੀ ਹੋਈ ਹੈ ਕਿ ਸੰਸਾਰ ਦੇ ਸੁੱਖ ਆਨੰਦ ਅਸੀਂ ਵੀ ਭੋਗ ਸਕਦੇ। ਦੂਸਰੇ ਪਾਸੇ ਭੋਗ ਬਿਖੈ ਜੋਗ ਜਤ, ਦੂਸਰੇ ਪਾਸੇ ਜਿਹੜੇ ਭੋਗੀ ਨੇ, ਸੰਸਾਰੀ ਨੇ, ਜਿਹੜੇ ਸੁੱਖ ਆਨੰਦ ਦੇ ਸਾਧਨਾ, ਜਿਹੜੇ ਸਾਧਨ ਜਿਹੜੇ ਨੇ ਉਹਨਾਂ ਦਾ ਆਨੰਦ ਮਾਣ ਰਹੇ ਨੇ, ਹਰ ਤਰ੍ਹਾਂ ਦੇ ਜਿਹੜੇ ਵਿਸ਼ੇ ਵਿਕਾਰ ਜਾਂ ਹਰ ਤਰ੍ਹਾਂ ਦੇ ਖਾਣ ਪਾਣ ਪਹਿਰਨ ਦੀਆਂ ਚੀਜ਼ਾਂ ਦਾ ਆਨੰਦ ਮਾਣ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਦੀ ਸੁਰਤ ਕਿੱਥੇ ਜੁੜੀ ਹੈ? ਉਹ ਕਹਿੰਦੇ ਕਾਸ਼ ਅਸੀਂ ਵੀ ਜੋਗੀਆਂ ਵਰਗਾ ਜੀਵਨ ਜੀ ਸਕਦੇ, ਸੰਸਾਰ ਤੋਂ ਉਪਰਾਮ ਹੋ ਜਾਂਦੇ। ਭਾਈ ਗੁਰਦਾਸ ਜੀ ਕਹਿੰਦੇ ਉਹ ਜੋਗ ਜਤ, ਉਹ ਜੋਗੀਆਂ ਵਾਂਗੂ ਜਤ ਰੱਖਣ ਦੀ ਇੱਛਾ ਲੈ ਕੇ ਬੈਠੇ ਹੋਏ ਨੇ, ਸੁਰਤ ਉੱਥੇ ਜੁੜੀ ਹੋਈ ਹੈ। ਕਹਿਣ ਤੋਂ ਭਾਵ ਆਪਣੀ ਜ਼ਿੰਦਗੀ ਤੋਂ ਕੋਈ ਵੀ ਪ੍ਰਸੰਨ ਨਹੀਂ, ਤ੍ਰਿਪਤ ਨਹੀਂ ਹੈ। ਜੋਗੀ ਨੂੰ ਭੋਗਾਂ ਦੀ ਵਾਸ਼ਨਾ ਅਤ੍ਰਿਪਤ ਕਰ ਰਹੀ ਹੈ, ਸਤਾ ਰਹੀ ਹੈ। ਭੋਗੀ ਸੰਸਾਰੀ ਨੂੰ ਜੋਗ ਦੇ ਵਿੱਚ ਰੁਚੀ ਹੈ ਕਿ ਜੇ ਮੈਂ ਜੋਗੀ ਬਣ ਜਾਂਦਾ ਸ਼ਾਇਦ ਸੁਖੀ ਹੋ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ ਤੀਸਰਾ ਇੱਕ ਗੁਰਮੁਖ ਹੈ, ਗੁਰਮੁਖ ਪੰਥ, ਜਿਹੜਾ ਗੁਰਮੁਖ ਦਾ ਰਾਹ ਹੈ। ਪੰਥ ਦਾ ਅਰਥ ਵੈਸੇ ਰਸਤਾ ਹੁੰਦਾ ਹੈ। ਜਿਹੜਾ ਗੁਰਮੁਖ ਦਾ ਮਾਰਗ ਹੈ, ਗੁਰਸਿੱਖੀ ਦਾ ਮਾਰਗ ਹੈ। ਭਾਈ ਗੁਰਦਾਸ ਜੀ ਕਹਿੰਦੇ ਜੋਗ ਭੋਗ ਸਹਿ ਅਤੀਤ ਹੈ, ਇਹ ਜੋਗ ਤੇ ਭੋਗ ਦੋਹਾਂ ਤੋਂ ਨਿਆਰਾ ਹੈ। ਕਿਉਂ ਨਿਆਰਾ ਹੈ? ਕਿਉਂਕਿ ਇੱਥੇ ਸੰਸਾਰ ਦੇ ਵਿੱਚ ਵਿਚਰਦਿਆਂ ਸੰਸਾਰ ਦੇ ਸੁੱਖ ਆਨੰਦ ਦੇ ਜਿਹੜੇ ਸਾਧਨ ਉਹਨਾਂ ਦਾ ਵੀ ਆਨੰਦ ਮਾਣਿਆ ਜਾ ਰਿਹਾ ਹੈ, ਭੋਗਾਂ ਦਾ ਵੀ ਜਿਹੜੇ ਪਦਾਰਥ ਆਦਿ ਨੇ ਉਹਨਾਂ ਦਾ ਵੀ ਆਨੰਦ ਮਾਣਿਆ ਜਾ ਰਿਹਾ ਹੈ। ਤੇ ਜੋਗ ਤੋਂ ਭਾਵ ਹੈ ਜੁੜਨਾ। ਇੱਥੇ ਸੰਸਾਰ ਪਰਿਵਾਰ ਗ੍ਰਹਿਸਤ ਵਿੱਚ ਰਹਿੰਦਿਆਂ, ਪਰਿਵਾਰ ਦੇ ਵਿੱਚ ਰਹਿੰਦਿਆਂ ਨਿਰੰਕਾਰ ਦੇ ਨਾਲ ਜੁੜਨ ਦਾ ਵੀ ਜਿਹੜਾ ਢੰਗ ਹੈ ਗੁਰੂ ਸਾਹਿਬ ਦਰਸਾ ਰਹੇ ਨੇ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਪੰਥ, ਜਿਹੜਾ ਗੁਰੂ ਦਾ ਦਰਸਾਇਆ ਹੋਇਆ ਮਾਰਗ ਹੈ। ਭਾਈ ਗੁਰਦਾਸ ਜੀ ਕਹਿੰਦੇ ਜੋਗ ਭੋਗ ਸਹਿ ਅਤੀਤ ਹੈ। ਅਤੀਤ ਦਾ ਅਰਥ ਹੁੰਦਾ ਨਿਆਰਾ, ਵੱਖਰਾ। ਭਾਈ ਗੁਰਦਾਸ ਜੀ ਕਹਿੰਦੇ ਜੋਗ ਤੇ ਭੋਗ ਦੋਨਾਂ ਤੋਂ ਨਿਆਰਾ, ਦੋਨਾਂ ਤੋਂ ਵੱਖਰਾ, ਦੋਨਾਂ ਤੋਂ ਉੱਤਮ ਤੇ ਸ੍ਰੇਸ਼ਟ ਮਾਰਗ ਹੈ। ਗਿਆਨ ਬਿਖੈ ਧਿਆਨ ਅਰ ਧਿਆਨ ਬਿਖੈ ਬੇਦੇ ਗਿਆਨ। ਹੁਣ ਅਗਲਾ ਬਚਨ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਹੜੇ ਗਿਆਨ ਦੇ ਰਾਹ ਦੇ ਇੱਛਾਵਾਨ ਨੇ, ਜਿਹੜੇ ਗਿਆਨ ਹਾਸਲ ਕਰਨਾ ਚਾਹੁੰਦੇ ਨੇ, ਗਿਆਨ ਮਾਰਗ ਵੱਲ ਜਿਨ੍ਹਾਂ ਦੀ ਸੁਰਤ ਲੱਗੀ ਹੋਈ ਹੈ, ਉਹ ਵੱਧ ਤੋਂ ਵੱਧ ਵੇਦਾਂ, ਸ਼ਾਸਤਰਾਂ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਗਿਆਨ ਹਾਸਲ ਕਰ ਰਹੇ ਨੇ, ਪਰ ਉਹਨਾਂ ਦੀ ਸੁਰਤ ਜਿਹੜੀ ਹੈ, ਉਹਨਾਂ ਦੀ ਬਿਰਤੀ ਜਿਹੜੀ ਹੈ, ਉਹਦੇ ਵਿੱਚ ਇੱਕ ਗੱਲ ਵਸੀ ਹੋਈ ਹੈ, ਕਾਸ਼ ਅਸੀਂ ਧਿਆਨ ਮਾਰਗ ਦੇ ਵਿੱਚ ਚਲੇ ਜਾਂਦੇ, ਅਸੀਂ ਧਿਆਨ ਦੇ ਵਿੱਚ ਸੁਰਤ ਜੋੜਨ ਦੀ ਜਿਹੜੀ ਸੀ ਬਿਰਤੀ ਉਹ ਅਪਣਾ ਲੈਂਦੇ, ਉਸ ਪਾਸੇ ਚਲੇ ਜਾਂਦੇ। ਭਾਈ ਗੁਰਦਾਸ ਜੀ ਕਹਿੰਦੇ ਗਿਆਨ ਮਾਰਗ ਵੱਲ ਲੱਗੇ ਲੋਕਾਂ ਦੀ ਧਾਰਨਾ ਧਿਆਨ ਵਿੱਚ ਹੈ ਕਿ ਅਸੀਂ ਧਿਆਨ ਵਾਲੀ ਬਿਰਤੀ ਦੇ ਵਿੱਚ ਪੈ ਜਾਂਦੇ, ਇਹ ਗਿਆਨ ਵਾਲੀ ਬਿਰਤੀ ਵਿੱਚ ਕਾਹਨੂੰ ਆਏ। ਸੋ ਇਸ ਤਰ੍ਹਾਂ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ, ਕਰ ਉਹ ਗਿਆਨ ਇਕੱਠਾ ਰਹੇ ਨੇ, ਵੇਦਾਂ, ਸ਼ਾਸਤਰਾਂ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਰਹੇ ਨੇ, ਪਰ ਅੰਦਰ ਇੱਕ ਜਿਹੜੀ ਉਹ ਗੱਲ ਬੈਠੀ ਹੋਈ ਹੈ ਕਿ ਅਸੀਂ ਧਿਆਨ ਮਾਰਗ ਵਾਲੇ ਪਾਸੇ ਚਲੇ ਜਾਂਦੇ।
ਉੱਥੇ ਤ੍ਰਿਪਤੀ ਨਹੀਂ ਹੈ। ਗਿਆਨ ਹਾਸਲ ਕਰ ਕਰਕੇ ਉਹਨਾਂ ਦੇ ਅੰਦਰ ਨੂੰ ਤ੍ਰਿਪਤੀ ਨਹੀਂ ਮਿਲੀ, ਮਨ ਨੂੰ ਸ਼ਾਂਤੀ ਨਹੀਂ ਹੈ। ਅਰ ਧਿਆਨ ਵਿਖੈ ਬੇਧੇ ਗਿਆਨ, ਤੇ ਜਿਹੜੇ ਧਿਆਨ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੀ ਸੁਰਤ, ਜਿਨ੍ਹਾਂ ਨੇ ਸਰੀਰਕ ਕਰਮ ਜਿਹੜਾ ਧਿਆਨ ਜੋੜਨ ਦਾ ਅਪਣਾਇਆ ਹੋਇਆ ਹੈ ਕਿ ਅਸੀਂ ਸਮਾਧੀ ਸਥਿਤ ਹੋ ਕੇ ਧਿਆਨ ਲਾ ਕੇ ਬੈਠਣਾ ਹੈ, ਹੁਣ ਉਹਨਾਂ ਦੀ ਸਰੀਰ ਕਰਕੇ ਤੇ ਧਿਆਨ ਲਾ ਕੇ ਬੈਠੇ ਨੇ, ਪਰ ਉੱਥੇ ਤ੍ਰਿਪਤੀ ਨਹੀਂ। ਉਹਨਾਂ ਦੀ ਸੁਰਤ ਜੁੜੀ ਹੋਈ ਹੈ ਕਿ ਅਸੀਂ ਵੀ ਦੂਸਰੇ ਲੋਕਾਂ ਵਾਂਗ ਗਿਆਨ ਪ੍ਰਾਪਤ ਕਰਕੇ ਆਪਣਾ ਜੀਵਨ ਸ਼ਾਇਦ ਸੁਖਾਲਾ ਬਣਾ ਸਕਦੇ ਸੀ। ਉਹਨਾਂ ਦੀ ਬਿਰਤੀ ਗਿਆਨ ਹਾਸਲ ਕਰਨ ਵਾਸਤੇ ਲੱਗੀ ਹੋਈ ਹੈ। ਅੰਦਰ ਮਾਨਸਿਕਤਾ ਦੇ ਵਿੱਚ ਇਹ ਬਣੀ ਹੋਈ ਹੈ ਗੱਲ ਕਿ ਅਸੀਂ ਗਿਆਨ ਹਾਸਲ ਕਰ ਲਈਏ। ਭਾਈ ਗੁਰਦਾਸ ਜੀ ਕਹਿੰਦੇ ਨਾ ਗਿਆਨੀ ਤ੍ਰਿਪਤ ਹੈ, ਨਾ ਧਿਆਨੀ ਤ੍ਰਿਪਤ ਹੈ, ਪਰ ਇੱਕ ਤੀਸਰਾ ਹੈ ਜਿਹੜਾ ਹੈ ਗੁਰਮੁਖ। ਭਾਈ ਗੁਰਦਾਸ ਜੀ ਕਹਿੰਦੇ ਗੁਰਮਤ ਗਤ, ਗੁਰੂ ਦੀ ਮੱਤ ਤੇ ਚੱਲਣ ਵਾਲੇ ਦੀ ਜਿਹੜੀ ਮਰਿਆਦਾ ਹੈ, ਅਵਸਥਾ ਹੈ। ਭਾਈ ਗੁਰਦਾਸ ਜੀ ਕਹਿੰਦੇ ਗਿਆਨ ਧਿਆਨ ਕੈ ਅਜੀਤ ਹੈ, ਗਿਆਨ ਤੇ ਧਿਆਨ ਦੋਹਾਂ ਤੋਂ ਉੱਚੀ ਹੈ। ਕਿਉਂ? ਉਹਨੂੰ ਗੁਰੂ ਦੇ ਕੋਲੋਂ ਸ੍ਰੇਸ਼ਟ ਗਿਆਨ ਵੀ ਮਿਲ ਰਿਹਾ ਹੈ ਤੇ ਗੁਰੂ ਦੀ ਮੱਤ ਦੇ ਅਨੁਸਾਰ ਚੱਲ ਕੇ ਉਹ ਗੁਰੂ ਦੇ ਸ਼ਬਦ ਵਿੱਚ ਧਿਆਨ ਨੂੰ ਜੋੜ ਕੇ ਆਪਣੀ ਅੰਤਰ ਆਤਮਾ ਨੂੰ ਸ਼ਾਂਤ ਰੱਖ ਪਾ ਰਿਹਾ ਹੈ। ਗੁਰੂ ਦੀ ਕਿਰਪਾ ਨਾਲ ਉਹਦੀ ਮਰਿਆਦਾ, ਭਾਈ ਗੁਰਦਾਸ ਜੀ ਕਹਿੰਦੇ ਗਿਆਨੀ ਧਿਆਨੀ ਜਿਹੜੇ ਕਰਮਕਾਂਡੀ ਗਿਆਨੀ ਧਿਆਨੀ ਨੇ ਉਹਨਾਂ ਤੋਂ ਉੱਚੀ ਸ੍ਰੇਸ਼ਟ ਹੈ, ਕਿਉਂਕਿ ਉਹ ਗੁਰੂ ਦੇ ਚਰਨਾਂ ਨਾਲ ਜੁੜ ਕੇ ਸ੍ਰੇਸ਼ਟ ਗਿਆਨ ਪ੍ਰਾਪਤ ਕਰਕੇ ਪਰਮੇਸ਼ਰ ਵਿੱਚ ਧਿਆਨ ਜੋੜਨ ਦੀ ਜੁਗਤ ਨੂੰ ਸਮਝ ਚੁੱਕਿਆ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹਨੇ ਗਿਆਨ ਤੇ ਧਿਆਨ ਦੋਵਾਂ ਅਵਸਥਾ ਨੂੰ ਜਿੱਤ ਲਿਆ ਹੈ, ਉਹ ਇਹਨਾਂ ਤੋਂ ਅਜੀਤ ਹੋ ਗਿਆ, ਭਾਵ ਜੇਤੂ ਬਣ ਗਿਆ। ਭਾਈ ਗੁਰਦਾਸ ਜੀ ਕਹਿੰਦੇ ਪ੍ਰੇਮ ਕੈ ਭਗਤ ਅਰ ਭਗਤ ਕੈ ਪ੍ਰੇਮ ਨੇਮ। ਹੁਣ ਇਸ ਭਾਰਤ ਵਰਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੁਝ ਐਸੇ ਲੋਕ ਵੱਸਦੇ ਨੇ ਜਿਨ੍ਹਾਂ ਦੀ ਭਾਵਨਾ ਇਹ ਹੈ ਕਿ ਕੇਵਲ ਪ੍ਰੇਮ ਕਰਨ ਦੇ ਨਾਲ ਹੀ ਪਰਮਾਤਮਾ ਦੀ ਪ੍ਰਸੰਨਤਾ ਮਿਲਦੀ ਹੈ, ਤੇ ਉਹ ਕਹਿੰਦੇ ਨੇ ਕਿ ਪ੍ਰੇਮ ਕਰਨ ਦੇ ਨਾਲ ਅੰਦਰੋਂ ਭਗਤੀ ਪੈਦਾ ਹੁੰਦੀ ਹੈ। ਤੇ ਦੂਸਰੇ ਉਹ ਨੇ ਜਿਹੜੇ ਕਹਿੰਦੇ ਭਗਤੀ ਕਰਨ ਦੇ ਨਾਲ, ਭਗਤੀ ਕਰ ਕਰਕੇ ਅੰਦਰੋਂ ਪ੍ਰੇਮ ਦਾ ਜਿਹੜਾ ਉਹ ਫੁਹਾਰਾ ਫੁੱਟਦਾ, ਪ੍ਰੇਮ ਅੰਦਰੋਂ ਪੈਦਾ ਹੁੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਪ੍ਰੇਮ ਕੈ ਭਗਤ, ਪ੍ਰੇਮ ਪਾਲਣ ਵਾਲੇ ਇਹ ਲੋਚਦੇ ਨੇ ਕਿ ਸਾਨੂੰ ਭਗਤੀ ਦੀ ਦਾਤ ਮਿਲ ਜਾਏ, ਕਿ ਪ੍ਰੇਮ ਕਰਦਿਆਂ ਕਰਦਿਆਂ ਸਾਡੇ ਅੰਦਰੋਂ ਕੋਈ ਭਗਤੀ ਦਾ ਚਸ਼ਮਾ ਫੁੱਟ ਪਏਗਾ। ਤੇ ਦੂਸਰੇ ਭਗਤ ਕੈ ਪ੍ਰੇਮ ਨੇਮ, ਤੇ ਦੂਸਰੇ ਉਹ ਨੇ ਜਿਹੜੇ ਭਗਤੀ ਕਰ ਰਹੇ ਨੇ ਤੇ ਭਗਤੀ ਕਰ ਕਰਕੇ ਸੋਚਦੇ ਨੇ ਸਾਡੇ ਅੰਦਰੋਂ ਸ਼ਾਇਦ ਕੋਈ ਪ੍ਰੇਮ ਦਾ ਚਸ਼ਮਾ ਫੁੱਟ ਪਏਗਾ। ਭਾਈ ਗੁਰਦਾਸ ਜੀ ਕਹਿੰਦੇ ਅਸਲ ਵਿੱਚ ਦੋਨੋਂ ਭੁਲੇਖੇ ਵਿੱਚ ਨੇ, ਕੇਵਲ ਕਰਮਕਾਂਡੀ ਬਣ ਕੇ ਰਹਿ ਗਏ। ਉਹ ਕੇਵਲ ਵਿਖਾਵੇ ਦਾ ਪ੍ਰੇਮ ਕਰ ਰਹੇ ਨੇ, ਦੂਸਰੇ ਕੇਵਲ ਵਿਖਾਵੇ ਦੀ ਭਗਤੀ ਕਰ ਰਹੇ ਨੇ। ਲੋਕਾਂ ਨੂੰ ਭਰਮਾਉਣ ਦੀ ਖਾਤਰ ਪ੍ਰੇਮ ਵਾਲਾ ਉਹ ਪਖੰਡ ਕਰ ਰਹੇ ਨੇ ਤੇ ਦੂਸਰੇ ਭਗਤੀ ਵਾਲਾ ਪਖੰਡ ਕਰ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ ਅੰਦਰੋਂ ਦੋਵੇਂ ਹੀ ਸ਼ਾਂਤ ਨਹੀਂ ਨੇ।
ਅੰਦਰ ਸਹਿਜਤਾ ਨਹੀਂ ਹੈ। ਇੱਕ ਤੀਸਰਾ ਹੈ ਜਿਹੜਾ ਹੈ ਗੁਰਮੁਖ, ਉਹਦੀ ਗੱਲ ਕਰਦਿਆਂ ਭਾਈ ਗੁਰਦਾਸ ਜੀ ਕਹਿੰਦੇ, ਅਲਖ ਭਗਤ ਪ੍ਰੇਮ ਗੁਰਮੁਖ ਰੀਤ ਹੈ। ਜਿਹੜਾ ਗੁਰੂ ਦਾ ਸਿੱਖ ਹੈ, ਗੁਰਮੁਖ ਹੈ, ਗੁਰਸਿੱਖ ਹੈ, ਗੁਰੂ ਦਾ ਸਨਮੁਖ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹਦੇ ਅੰਦਰ ਅਲਖ ਭਗਤ ਪ੍ਰੇਮ, ਭਾਵ ਜਿਸ ਨੂੰ ਲਖਿਆ ਨਾ ਜਾ ਸਕੇ, ਉਸ ਅਲਖ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਜਿਹੜੀ ਹੈ ਉਹਦੇ ਅੰਦਰ ਵਸੀ ਹੋਈ ਹੈ। ਉਹ ਅੰਦਰੋਂ ਪਰਮਾਤਮਾ ਨੂੰ ਪ੍ਰੇਮ ਕਰਦਾ ਹੈ ਤੇ ਭਗਤੀ ਵੀ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਜਨਾਂ ਦੀ ਮਰਿਆਦਾ ਨਾ ਲਖੇ ਜਾ ਸਕਣ ਵਾਲੇ ਪਰਮਾਤਮਾ ਦੀ ਪ੍ਰੇਮਾ ਭਗਤੀ ਹੈ। ਉਹ ਕੇਵਲ ਦੁਨੀਆ ਨੂੰ ਨਹੀਂ, ਪਰਮਾਤਮਾ ਨੂੰ ਪ੍ਰੇਮ ਕਰਦੇ ਨੇ। ਪ੍ਰੇਮਾ ਭਗਤੀ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਸੰਨ ਕਰਦੇ। ਜਿਵੇਂ ਗੁਰੂ ਨਾਨਕ ਸਾਹਿਬ ਨੇ ਆਪ ਰੱਬ ਨੂੰ ਪ੍ਰੇਮ ਕੀਤਾ, ਪ੍ਰੇਮਾ ਭਗਤੀ ਕੀਤੀ, ਪਰਮਾਤਮਾ ਦੇ ਪਿਆਰ ਵਾਲੀ ਭਗਤੀ ਦੇ ਵਿੱਚ ਪੈ ਕੇ ਜਿੱਥੇ ਗੁਰੂ ਨਾਨਕ ਸਾਹਿਬ ਆਪ ਰੱਬ ਸਨ, ਉੱਥੇ ਬੇਅੰਤ ਜੀਵਾਂ ਨੂੰ ਗੁਰੂ ਸਾਹਿਬ ਜੀ ਨੇ ਰੱਬ ਰੂਪ ਬਣਾ ਦਿੱਤਾ। ਪ੍ਰੇਮਾ ਭਗਤੀ ਦਾ ਉਪਦੇਸ਼ ਦੇ ਕੇ ਸਤਿਗੁਰੂ ਨੇ ਉਹਨਾਂ ਦਾ ਜੀਵਨ ਸੁਚੱਜਾ ਬਣਾ ਦਿੱਤਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਜਨਾਂ ਦੀ ਜਿਹੜੀ ਰੀਤ ਹੈ, ਮਰਿਆਦਾ ਹੈ, ਉਹ ਉਸ ਨਾ ਜਾਣੇ ਜਾ ਸਕੇ ਵਾਲੇ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਕਰਨਾ ਹੈ। ਉਹ ਪ੍ਰੇਮਾ ਭਗਤੀ ਕਰਦੇ ਨੇ ਔਰ ਪ੍ਰੇਮਾ ਭਗਤੀ ਦੇ ਨਾਲ ਹੀ ਪਰਮਾਤਮਾ ਨੂੰ ਪ੍ਰਸੰਨ ਕਰਦੇ ਨੇ। ਗੁਰਮਤਿ ਦਾ ਸਿਧਾਂਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹਨਾਂ ਸ਼ਬਦਾਂ ਦੇ ਰਾਹੀਂ ਪ੍ਰਗਟ ਕਰਨ ਦਾ ਯਤਨ ਕੀਤਾ ਕਿ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨੇ ਅਕਾਲ ਪੁਰਖ ਨੂੰ ਪ੍ਰੇਮ ਕੀਤਾ, ਉਹਨੇ ਰੱਬ ਨੂੰ ਪ੍ਰਾਪਤ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਨਿਰਗੁਣ ਸਰਗੁਣ ਬਿਖੈ ਬਿਸਮ ਵਿਸ਼ਵਾਸ ਰਿੱਧੈ। ਅਸਲ ਵਿੱਚ ਜਿਹੜੇ ਜਿਨ੍ਹਾਂ ਦਾ ਉੱਤੇ ਜ਼ਿਕਰ ਆਇਆ ਹੈ, ਜੋਗੀ, ਭੋਗੀ, ਗਿਆਨੀ, ਧਿਆਨੀ, ਪ੍ਰੇਮਾ ਭਗਤੀ ਕਰਨ ਵਾਲੇ ਜਾਂ ਭਗਤੀ ਕਰਕੇ ਪ੍ਰੇਮ ਦੀ ਚਾਹਨਾ ਰੱਖਣ ਵਾਲੇ, ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਦੀ ਧਾਰਨਾ ਨਿਰਗੁਣ ਤੇ ਸਰਗੁਣ ਤੱਕ ਜੁੜੀ ਹੋਈ ਹੈ। ਕਈ ਪਰਮਾਤਮਾ ਨੂੰ ਨਿਰਗੁਣ ਸਰੂਪ ਜਾਣ ਕੇ ਉਹਦੀ ਉਪਾਸਨਾ ਕਰ ਰਹੇ ਨੇ, ਉਹਦੇ ਵਿੱਚ ਧਿਆਨ ਲਾਉਂਦੇ ਨੇ, ਉਹਦੇ ਵਿੱਚ ਉਹਨੂੰ ਪ੍ਰੇਮ ਕਰਦੇ ਨੇ, ਭਗਤੀ ਕਰਦੇ ਨੇ, ਜੋਗ ਆਦਿ ਜੁੜਨ ਦਾ ਜਿਹੜਾ ਉਹ ਸਾਧਨ ਵਰਤਦੇ ਨੇ। ਕਈ ਉਹਨੂੰ ਨਿਰਗੁਣ ਸਰੂਪ ਜਾਣ ਕੇ ਉਹਦੀ ਉਪਾਸਨਾ ਕਰ ਰਹੇ ਨੇ, ਕਈ ਉਹਨੂੰ ਸਰਗੁਣ ਸਰੂਪ ਜਾਣ ਕੇ ਉਹਨੂੰ ਪ੍ਰਸੰਨ ਕਰਨ ਦਾ ਯਤਨ ਕਰ ਰਹੇ ਨੇ ਕਿ ਗਿਆਨ ਇਕੱਠਾ ਕਰਕੇ ਜਾਂ ਪ੍ਰੇਮ ਕਰਕੇ ਜਾਂ ਇਸ ਤਰ੍ਹਾਂ ਭੋਗ ਵਿਲਾਸ ਕਰਕੇ ਸ਼ਾਇਦ ਉਸ ਸਰਗੁਣ ਸਰੂਪ ਪਰਮਾਤਮਾ ਨੂੰ ਪ੍ਰਸੰਨ ਕੀਤਾ ਜਾ ਸਕਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹ ਅਜੀਬ ਜਿਹਾ ਵਿਸ਼ਵਾਸ ਉਹਨਾਂ ਦੇ ਅੰਦਰ ਬਣਿਆ ਹੋਇਆ। ਕਈ ਕੇਵਲ ਉਹਨੂੰ ਨਿਰਗੁਣ ਮੰਨ ਰਹੇ ਨੇ, ਕਈ ਕੇਵਲ ਉਹਨੂੰ ਸਰਗੁਣ ਮੰਨ ਰਹੇ ਨੇ। ਪਰ ਗੁਰਮਤਿ ਦਾ ਸਿਧਾਂਤ ਇਹ ਹੈ, ਨਿਰਗੁਣ ਸਰਗੁਣ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੈ। ਨਿਰਗੁਣ ਆਪ ਸਰਗੁਣ ਵੀ ਉਹੀ, ਉਹ ਨਿਰਗੁਣ ਵੀ ਆਪ ਹੈ, ਸਰਗੁਣ ਵੀ ਉਹ ਆਪ ਹੀ ਹੈ ਪਰਮਾਤਮਾ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨਾਂ ਦਾ ਸਿਦਕ ਅਧੂਰੇ ਭਰੋਸੇ ਵਾਲਾ ਹੈ, ਕਿਉਂਕਿ ਜਿਹੜਾ ਨਿਰਗੁਣ ਦਾ ਉਪਾਸ਼ਕ ਹੈ ਉਹ ਸਰਗੁਣ ਨੂੰ ਨਹੀਂ ਮੰਨਦਾ, ਜਿਹੜਾ ਸਰਗੁਣ ਦਾ ਉਪਾਸ਼ਕ ਹੈ ਉਹ ਨਿਰਗੁਣ ਨੂੰ ਨਹੀਂ ਮੰਨਦਾ। ਇਸ ਕਰਕੇ ਦੋਨਾਂ ਦਾ ਭਰੋਸਾ ਅਧੂਰਾ ਹੈ, ਕਿਉਂਕਿ ਪਰਮਾਤਮਾ ਆਪ ਹੀ ਨਿਰਗੁਣ ਹੈ, ਆਪ ਹੀ ਉਹ ਸਰਗੁਣ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਗੁਰਮੁਖ ਨੇ ਬਿਸਮ ਵਿਸ਼ਵਾਸ, ਉਹਨਾਂ ਦੇ ਅੰਦਰ ਜਿਹੜਾ ਵਿਸ਼ਵਾਸ ਹੈ ਉਹ ਬੜਾ ਅਨੋਖਾ ਹੈ। ਕਿਉਂ? ਉਹ ਪਰਮਾਤਮਾ ਨੂੰ ਨਿਰਗੁਣ ਸਰਗੁਣ ਦੋਨਾਂ ਸਰੂਪਾਂ ਵਿੱਚ ਉਹਦੇ ਤੇ ਪੂਰਨ ਵਿਸ਼ਵਾਸ ਰੱਖਦੇ ਨੇ, ਭਰੋਸਾ ਰੱਖਦੇ ਨੇ। ਪਾਰ ਪੂਰਨ ਪ੍ਰਤੀਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਿਹੜੇ ਗੁਰੂ ਦੇ ਸਨਮੁਖ ਗੁਰਮੁਖ ਸਿੱਖ ਨੇ ਉਹ ਵਾਹਿਗੁਰੂ ਜੀ ਦੇ ਵਾਸਤੇ ਪੂਰਨ ਸਿਦਕ, ਪੂਰਨ ਭਰੋਸਾ ਤੇ ਅਨੋਖਾ ਵਿਸ਼ਵਾਸ ਰੱਖਦੇ ਨੇ। ਉਹ ਅਕਾਲ ਪੁਰਖ ਦੇ ਉੱਪਰ ਪੂਰਨ ਪ੍ਰਤੀਤ ਰੱਖਦੇ ਨੇ ਕਿ ਪਰਮਾਤਮਾ ਆਪ ਹੀ ਨਿਰਗੁਣ ਹੈ, ਆਪ ਹੀ ਸਰਗੁਣ ਹੈ। ਉਹ ਪਰਮਾਤਮਾ ਘਟ ਘਟ ਦੇ ਵਿੱਚ ਆਪ ਹੀ ਸਮਾਇਆ ਹੋਇਆ, ਆਪ ਹੀ ਵਸਿਆ ਹੋਇਆ ਹੈ। ਇਸੇ ਨੂੰ ਹੀ ਪ੍ਰਗਟ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੀ, ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ, ਸਹਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਇਹ ਪਰਮਾਤਮਾ ਦੇ ਨਿਰਗੁਣ ਤੇ ਸਰਗੁਣ ਸਰੂਪ ਦਾ ਨਕਸ਼ਾ ਹੀ ਸੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਜਗਨਨਾਥਪੁਰੀ ਵਿੱਚ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਸਮਝਾਇਆ ਕਿ ਉਸ ਪਰਮਾਤਮਾ ਦੇ ਹਜ਼ਾਰਾਂ ਨੇਤਰ ਨੇ, ਸਰਗੁਣ ਸਰੂਪ ਵਿੱਚ ਉਹਦੇ ਲੱਖਾਂ ਹਜ਼ਾਰਾਂ ਨੇਤਰ ਨੇ, ਪਰ ਨਿਰਗੁਣ ਸਰੂਪ ਵਿੱਚ ਉਹਦਾ ਇੱਕ ਵੀ ਨੇਤਰ ਨਹੀਂ। ਸਰਗੁਣ ਸਰੂਪ ਦੇ ਵਿੱਚ ਉਹਦੇ ਹਜ਼ਾਰਾਂ ਪੈਰ ਨੇ, ਪਰ ਨਿਰਗੁਣ ਸਰੂਪ ਵਿੱਚ ਉਹਦਾ ਇੱਕ ਵੀ ਪੈਰ ਨਹੀਂ। ਸਰਗੁਣ ਸਰੂਪ ਵਿੱਚ ਜਿੰਨੀ ਸੁਗੰਧੀ ਹੈ ਉਹਦਾ ਮਾਲਕ ਉਹ ਆਪ ਹੈ, ਪਰ ਨਿਰਗੁਣ ਸਰੂਪ ਵਿੱਚ ਉਹਦੀ ਕੋਈ ਸੁਗੰਧੀ ਨਹੀਂ। ਭਾਈ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਹੋਰ ਵੀ ਕਈ ਸ਼ਬਦਾਂ ਦੇ ਰਾਹੀਂ ਇਹ ਗੱਲ ਸਮਝਾਈ ਕਿ ਪਰਮਾਤਮਾ ਆਪ ਹੀ ਨਿਰਗੁਣ ਹੈ, ਆਪ ਹੀ ਉਹ ਸਰਗੁਣ ਹੈ। ਤੇ ਸਤਿਗੁਰੂ ਨੇ ਸਿੱਖਾਂ ਨੂੰ ਇਹ ਗੱਲ ਸਮਝਾਈ ਕਿ ਉਹ ਅਕਾਲ ਪੁਰਖ ਜਿਹੜਾ ਹੈ ਉਹੀ ਸਾਰਾ ਕੁਝ ਕਰਨ ਕਾਰਨ ਹੈ, ਉਹ ਆਪ ਹੀ ਇਸ ਸੰਸਾਰ ਦੇ ਵਿੱਚ ਵਰਤ ਰਿਹਾ ਹੈ। ਸੋ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨਾ, ਇਹ ਗੁਰੂ ਨਾਨਕ ਸਾਹਿਬ ਦੇ ਚਲਾਏ ਹੋਏ ਨਾਨਕ ਨਿਰਮਲ ਪੰਥ ਚਲਾਇਆ, ਜਿਹੜਾ ਨਿਰਮਲ ਪੰਥ ਹੈ ਉਹਦੀ ਉੱਚਤਾ, ਉੱਤਮਤਾਈ, ਉਹਦੀ ਵਿਸ਼ੇਸ਼ਤਾ, ਉਹਦਾ ਨਿਰਾਲਾ ਤੇ ਨਿਆਰਾਪਣ ਹੈ ਕਿ ਗੁਰਮੁਖ ਗੁਰੂ ਦੀ ਸਿੱਖਿਆ ਤੇ ਚੱਲਦਿਆਂ ਨਿਰਗੁਣ ਸਰਗੁਣ ਪਰਮਾਤਮਾ ਤੇ ਪੂਰਨ ਵਿਸ਼ਵਾਸ, ਪੂਰਨ ਭਰੋਸਾ ਰੱਖ ਕੇ ਉਹਦੀ ਪ੍ਰੇਮਾ ਭਗਤੀ ਵਿੱਚ ਜੁੜ ਕੇ ਉਸ ਪਰਮਾਤਮਾ ਕੋਲੋਂ ਬਖਸ਼ਿਸ਼ਾਂ ਪ੍ਰਾਪਤ ਕਰਦਾ ਹੈ, ਉਹਦੀ ਅਭੇਦਤਾ ਦਾ ਆਨੰਦ ਮਾਣਦਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।